ਕੁਛ ਨਹੀਂ ਸਮਝ ਆਣਾ।
ਆਠ ਪਹਿਰ ਸਾਲਾਹੀ ਸਿਰਜਣ।
ਆਦੇ ਉਹੀ ਸਕੰਜਵੀ ਵਾਲਾ ਹੈਗਾ ਆ ਇੱਥੇ ਆਇਓ ਕੀਰਤਪੁਰ ਸਾਹਿਬ ਆ।
ਆਠ ਪਹਿਰ ਸਾਲਾਹੀ ਸਿਰਜਣਹਾਰ ਤੂੰ, ਜੀਵਾ ਤੇਰੀ ਦਾਤ ਪੁਕਾਰ। ਓ ਆਠ ਪਹਿਰ ਸਾਲਾਹੀ ਸਿਰਜਣਹਾਰ
ਬਾਜ਼ਾਰ ਲੱਗਿਆ ਹੋਇਆ।
ਬਾਜ਼ਾਰ ਲੱਗੇ ਹੋਏ ਇੱਥੇ ਤਾਂ।
ਇਹਨੇ ਤਾਂ ਬਾਜ਼ਾਰ ਹੀ ਚਾਹੀਦਾ।
ਬਾਬਾ ਕੂਲਰ 'ਚ ਪਾਣੀ ਪਾਉਂਦਾ, ਗਰਮੀ ਲੱਗਦੀ।
ਗਰਮੀ ਲੱਗਦੀ ਹਾਂ, ਆਹੋ, ਗਰਮੀ ਲੱਗਦੀ ਉਹਨੂੰ ਕਿ ਦਰਵਾਜ਼ੇ ਮੂਹਰੇ।
ਰੱਖਿਆ ਆ।
ਫੇਰ ਨੂੰ ਬਾਜ਼ਾਰ ਦਿਸਣ ਲੱਗ ਜਾਂਦੇ।
ਸਹੀ ਗੱਲ ਆ।
ਰਾਤ ਨੂੰ ਨਾ ਬਾਜ਼ਾਰ ਦੇਖੀ ਜਾਈ।
ਰਾਤ ਨੂੰ ਸੌਂ ਜੇ।
ਸਾਰੇ ਬੈਠੇ ਆ, ਆਪਾਂ ਹੀ ਨੀ ਬੈਠੇ ਬਸ।